ਹਾਂਜੀ ਚੇਅਰਮੈਨ ਸਾਹਿਬ ਕੀ ਮਾਮਲਾ ਜਿਹੜਾ ਇੱਕ ਗੱਡੀ ਫੜੀ ਆ ਅੱਜ ਜਿਹੜੀ ਗੱਡੀ ਫੜੀ ਗਈ ਆ ਇਹਦੇ ਵਿੱਚ ਮਨੀ ਨਾਮ ਦਾ ਮੁੰਡਾ ਸੀਗਾ ਤੇ ਇੱਕ ਆਰਐਫ ਨਾਂ ਦੇ ਜੋ ਵਿਅਕਤੀ ਫਗਵਾੜੇ ਨਾਲ ਰਿਲੇਟਿਵ ਸੀਗੇ ਇਹਨਾਂ ਨੇ ਮਾਲ ਲੁਧਿਆਣੋਂ ਤੋਂ ਮੰਗਵਾਇਆ ਜਦੋਂ ਗੱਡੀ ਫੜੀ ਗਈ ਉਹਦੇ ਵਿੱਚ ਘੱਟੋ ਘੱਟ 70 ਹਜ਼ਾਰ ਦਾ ਮਾਲ ਸੀਗਾ ਤੇ ਇਹਨਾਂ ਨੂੰ ਹੁਣ 700 ਰੁਪਏ ਫੀਸ ਦੇ ਆਧਾਰ ਤੇ ਜਮਾ ਕਰਵਾ ਕੇ 7000 ਰੁਪਏ ਜੁਰਮਾਨਾ ਲੈ ਕੇ ਇਹਨਾਂ ਨੂੰ ਗੱਡੀ ਛੱਡੀ ਗਈ ਆ ਸਾਡਾ ਸਿਰਫ ਮੋਟਿਵੇ ਇਹ ਹੀ ਆ ਕਿ ਜਿੰਨੀ ਵੀ ਸਮੱਸਿਆ ਸਰਵੇ ਆ ਰਹੀ ਹੈ ਕਿ ਫਗਵਾੜੀ ਮੰਡੀ ਵਿੱਚ ਮਾਲ ਨਾ ਆਉਣ ਦੀ ਵਜ੍ਹਾ ਨਾਲ ਜਿਹੜਾ ਬਾਹਰੋਂ ਮਾਲ ਮਗਾ ਰਹੇ ਆ ਇਹਨਾਂ ਦੀ ਵੀ ਸਮੱਸਿਆ ਮੈਂ ਸੁਣੀ ਆ ਕੁਝ ਆੜਤੀਆਂ ਦੀ ਵੀ ਸਮੱਸਿਆ ਮੈਂ ਸੁਣੀ ਆ ਜਿਹੜਾ ਮਲ ਨਹੀਂ ਆ ਰਿਹਾ ਇਹਨਾਂ ਕੋਲ ਜਿਹੜੇ ਮਾਲ ਨੂੰ ਹੁਣ ਬਾਹਰੋਂ ਆਪਾਂ ਮਗਾਉਂਦੇ ਆ ਮਾਲ ਸਸਤਾ ਕਰਕੇ ਮਗਾ ਰਹੇ ਆ ਉਹ ਹੁਣ ਦੇਖਿਆ ਜਾਵੇਗਾ ਕਿ ਇਹ ਸਸਤਾ ਜਿਹੜਾ ਬਾਹਰੋਂ ਮਾਲ ਪੈ ਰਿਹਾ ਕਿਵੇਂ ਪੈ ਰਿਹਾ ਇਹਦੇ ਲਈ ਜਲਦੀ ਹੀ ਗੱਲ ਕੀਤੀ ਜਾਵੇ ਗਿਆrtੀਆਂ ਨਾਲ ਤੇ ਸਮੱਸਿਆ ਦਾ ਹੱਲ ਕੱਢਿਆ ਜਾਵੇਗਾ ਤੇ ਕੁੱਲ ਕਿੰਨਾ ਵੇਟ ਦਾ ਸਬਜੀ ਸੀ ਸਾਰੀ ਇਹ ਇੱਕ ਗੱਡੀ ਦੇ ਵਿੱਚ ਇਹਦੇ ਵਿੱਚ ਜੀ ਲਸਣ ਵੀ ਸੀਗਾ ਕੁੱਲ ਕਿੰਨਾ ਵੇਟ ਸੀ ਉਹਦਾ ਸਾਰੇ ਇਹ ਗੱਡੀ ਦਾ ਇਹ ਹੁਣ ਥੋੜੇ ਦੇਰ ਬਾਅਦ ਪਤਾ ਲੱਗੂਗਾ ਜੀ ਜਿਸ ਹਿਸਾਬ ਨਾਲ ਸਾਡੇ ਕਰਮਚਾਰੀ ਗਏ ਆ ਯਾਨੀ ਗੱਡੀ ਛੱਡ ਦਿੱਤੀ ਗਈ ਹੁਣ ਹਾਂਜੀ ਇਹਨਾਂ ਤੋਂ ਆਪਾਂ ਵਸੂਲੀ ਕਰਕੇ ਗੱਡੀ ਛੱਡ ਕਿੰਨੇ ਲੋਕਾਂ ਦਾ ਮਾਲ ਸੀ ਇਹਦੇ ਵਿੱਚ ਜੀ ਕਿਹੜੇ-ਕਿਹੜੇ ਸੀ ਉਹ ਇਹ ਤਿੰਨ ਲੋਕ ਸੀਗੇ ਜੀ ਅੱਛਾ ਜੀ ਕੌਣ-ਕੌਣ ਸੀ ਜੀ ਇੱਕ ਮਨੀ ਨਾਮ ਦਾ ਵਿਅਕਤੀ ਸੀਗਾ ਜੀ ਇੱਕ ਉਹਦੇ ਨਾਲ ਸ਼ਿਵਾਜੀ ਉਹ ਮਨੀ ਦਾ ਆਪਣਾ ਹੀ ਰਿਲੇਟਿਵ ਆ ਤੇ ਇੱਕ ਆਰਐਫ ਆ ਉਹ ਵੀ ਫਗਵਾੜੇ ਨਾਲ ਰਿਲੇਟਡ ਹੈ ਕਿੰਨਾ-ਕਿੰਨਾ ਮਾਲ ਸੀਗਾ ਨਾ ਤਿੰਨਾਂ ਦਾ ਕੁੱਲ ਮਿਲਾ ਕੇ 70000 ਦਾ ਮਾਲ ਸੀਗਾ ਜੀ ਇਹ ਜਿਹੜਾ ਤਿੰਨਾਂ ਦਾ ਨਹੀਂ ਪਤਾ ਕਿੰਨਾ-ਕਿੰਨਾ ਮਾਲ ਸੀਗਾ ਨਹੀਂ ਇਹ ਇਕੱਲੇ ਸਾਰੀ ਕਾਉਂਟਰ ਵੇਚ ਇੱਕ ਉੱਥੇ ਕਰ ਲਈ ਸੀ ਜੇ ਗੱਲ ਕਰੀਏ ਗੱਡੀ ਦੇ ਵਿੱਚ ਜੋ ਵੀਡੀਓਗ੍ਰਾਫੀ ਵਿੱਚ ਆ ਰਿਹਾ ਪੰਜ ਤੋੜੇ ਲਸਣ ਦੇ ਸੀ ਇੱਕ ਤੋੜੇ ਦਾ weight 50 ਕਿਲੋ ਆ ਹਾਂਜੀ ਤੇ 2.5 ਕੁਇੰਟਲ ਤਾਂ ਉਹੀ ਬਣ ਗਿਆ ਖਾਲੀ ਤੇ ਬਾਕੀ ਸਾਰੀ ਸਬਜੀ ਸੀ ਇੱਕ ਜਿਹੜਾ ਗੱਡੀ ਭਰੀ ਪਈ ਸੀ ਕਿ ਸਾਰਾ 80 ਕਿਲੋ ਵੇਟ ਹੀ ਬਣਿਆ ਉਹਦਾ ਜੁਰਮਾਨਾ ਅਸੀਂ ਦਾ ਹੀ ਲਿਆ ਲਿਆ ਇਹਨਾਂ ਤੋਂ ਜੀ ਪਹਿਲ ਇੱਕ ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਇਹਨਾਂ ਨੂੰ ਸਿਰਫ ਅਸੀਂ ਇਸ ਵਾਰ ਵਾਰਨਿੰਗ ਦੇ ਤੌਰ ਤੇ ਹੀ ਸਿਰਫ ਲਾਇਆ ਗਿਆ ਕਿ ਗਾਂ ਤੋਂ ਸੁਚੇਤ ਰਹਿਣ ਤੇ ਅੱਗੇ ਤੋਂ ਵੀ ਜਿਹੜਾ ਮੰਨ ਲਓ ਸਾਡੀ ਫਗਵਾੜਾ ਮੰਡੀ ਤੋਂ ਹੀ ਖਰੀਦਿਆ ਜਾਵੇ ਇਸੇ ਕਰਕੇ ਇਹਨਾਂ ਨੂੰ ਇਸ ਵਾਰ ਸੁਚੇਤ ਕੀਤਾ ਤਾਂ ਹੀ ਤਾਂ ਛੱਡਿਆ ਗਿਆ ਇਹਨਾਂ ਨੂੰ ਇਹ ਦੱਸਿਆ ਗਿਆ ਵੀ ਗਾਂ ਤੋਂ ਤੁਸੀਂ ਜਿਹੜਾ ਵੀ ਸਮਾਨ ਲੈਣਾ ਸਾਡੀ ਫਗਵਾੜਾ ਮੰਡੀ ਤੋਂ ਖਰੀਦਿਆ ਜਾਵੇ ਕਿ ਗੱਲ ਕਰੀਏ ਮੰਡੀ ਦੇ ਰੇਟ ਦੀ ਤੇ ਜੋ ਦੁਕਾਨਦਾਰਾਂ ਨੇ ਦੱਸਿਆ ਕਿ ਕਾਫੀ ਡਿਫਰੈਂਸ ਹੈ ਫਗਵਾੜਾ ਤੇ ਲੁਧਿਆਣਾ ਮੰਡੀ ਦਾ ਤੇ ਕੀ ਫਗਵਾੜਾ ਮੰਡੀ ਦੇ ਵਿੱਚ ਰੇਟ ਦਾ ਕਿੰਨਾ ਫਰਕ ਆ ਰਿਹਾ ਹੋ ਇਹ ਰੇਟਾਂ ਦਾ ਕੰਪੈਰੀਸ਼ਨ ਇਸ ਹਿਸਾਬ ਨਾਲ ਹੀ ਕਰਾਂਗੇ ਜੀ ਪਹਿਲਾਂ ਤਾਂ ਜਿਹੜੀ ਜਿਹੜੀ ਚੀਜ਼ ਸਾਡੇ ਕੋਲ ਅਵੇਲੇਬਲ ਹੈਗੀ ਆ ਜਿਹੜੀ ਆਉਂਦੀ ਆ ਸਾਡੇ ਕੋਲ ਮੰਡੀ 'ਚ ਉਹ ਚੀਜ਼ ਦੇਖਣੀ ਤਾਂ ਫੇਰ ਦੇਖਣੀ ਅਸੀਂ ਬਾਹਰਲੀ ਮੰਡੀ 'ਚੋਂ ਜਿਹੜੀ ਚੀਜ਼ ਸਾਨੂੰ ਉੱਥੋਂ ਆ ਰਹੀ ਆ ਉਹਦਾ ਦੇਖਾਂਗੇ ਕੰਪੈਰੀਸ਼ਨ ਕਰਕੇ ਵੀ ਇਹ ਸਾਡੇ ਕੋਲ ਜਿਹੜਾ ਇਸ ਵੇਲੇ ਜੇ ਲੋਕਾਂ ਦੇਖਿਆ ਜਾਵੇ 400 ਰੁਪਏ ਕਿਲੋ ਲਸਣ ਆ ਜੇ ਉੱਥੋਂ ਤੁਹਾਨੂੰ ਇਹ ਲੁਧਿਆਣੇੋਂ 300 ਰੁਪਏ ਆ ਰਹੇ ਜਾਂ 250 ਰੁਪਏ ਆ ਰਹੇ ਇਹ ਕਿਹੜੇ ਹਿਸਾਬ ਨਾਲ ਆ ਰਿਹਾ ਜਾਂ ਫਿਰ ਉੱਥੇ ਲਾਗਤ ਜ਼ਿਆਦਾ ਦੇ ਹਿਸਾਬ ਨਾਲ ਹੋ ਜਾ ਜਾਂ ਸਾਡੇ ਕੋਲ ਲਾਗਤ ਘੱਟ ਆ ਨਹੀਂ ਅਕਸਰ ਸਾਡੇ ਕੋਲ ਲਗਤ ਹੈਗੀ ਕਰਕੇ ਇਹ ਉੱਥੋਂ ਲੈ ਰਹੇ ਆ ਇਹ ਚੀਜ਼ਾਂ ਨੂੰ ਮੋਖ ਰੱਖਦੇ ਹੋਏ ਅਸੀਂ ਗਾਂ ਤੋਂ ਵੀ ਸਾਰੇ ਆੜਤੀਆਂ ਨੂੰ ਇਹ ਹੀ ਬੇਨਤੀ ਕਰਾਂਗੇ ਕਿ ਗਾਂ ਤੋਂ ਜਿਹੜੀ ਵੀ ਚੀਜ਼ ਆਉਗੀ ਸਾਡੇ ਕੋਲ ਸਿੱਧੀ ਆਉਗੀ ਇੱਥੋਂ ਸਾਡਾ ਨੂੰ ਦਿਆ ਕਰ ਜੀ ਗੱਲ ਕਰੀਏ ਰੇਟ ਦੀ ਤੇ ਅੱਗੇ ਮੰਡੀ ਦੇ ਵਿੱਚ ਹਰ ਦਿਨ ਦਾ ਜਿਹੜਾ ਰੇਟ ਲੱਗਦਾ ਸੀ ਪਰ ਹੁਣ ਉਹ ਦੇਖਣ ਨੂੰ ਨਹੀਂ ਮਿਲ ਰਿਹਾ ਤੇ ਕੀ ਕਾਰਨ ਹੈ ਬਹੁਤ ਵਧੀਆ ਗੱਲ ਹੈ ਜੀ ਇਹ ਅੱਜ ਤੋਂ ਮੈਂ 3 ਸਾਲ ਪਹਿਲਾਂ ਜਦੋਂ ਆਪਣੇ ਕੋਲ ਕਰੋਨਾ ਕਾਲ ਦੇ ਟਾਈਮੇ ਉਸ ਵੇਲੇ ਵੀ ਇਹ ਚੀਜ਼ ਦਾ ਸਵਾਲ ਉੱਠੇ ਗਏ ਸੇ ਤਾਂ ਉਹਨਾਂ ਟਾਈਮ ਵਿੱਚ ਹਰ ਇੱਕ ਰੇਡੀਆਂ ਦੇ ਉੱਤੇ ਲਿਸਟ ਲਗਾਈ ਗਈ ਸੀ ਵੀ ਆਹ ਚੀਜ਼ ਨਾਲੇ ਰੇਟ ਨਾਲ ਚੀਜ਼ ਮਿਲੂਗੀ ਇਸੇ ਚੀਜ਼ ਨਾਲ ਖਰੀਦੀ ਆ ਤੇ ਇਸ ਚੀਜ਼ ਨਾਲ ਵੇਚੀ ਗਈ ਉਸੇ ਤਰ੍ਹਾਂ ਹੁਣ ਆਪਾਂ ਉਸੇ ਚੀਜ਼ ਨੂੰ ਦਰਾਵਾਂਗੇ ਦੁਆਰਾ ਤੋਂ ਪਹਿਲਾਂ ਹੀ ਲਿਖ ਕੇ ਲਾਵਾਂਗੇ ਕਿ ਆਹ ਚੀਜ਼ ਦੀ ਇੰਨੀ ਖਰੀਦੇ ਇਸ ਚੀਜ਼ ਨਾਲ ਇੰਨੇ ਰੇਟ ਨਾਲ ਲੱਗੀ ਗਈ ਗਾ ਰੀਟਾ ਖਰੀਦ ਦਾ ਮੰਡੀ ਦੇ ਵਿੱਚ ਵੀ ਲਿਸਟਾਂ ਲਾਈਆਂ ਜਾਣਗੀਆਂ ਬਿਲਕੁਲ ਜੇ ਨਾ ਸਵੇਕ ਨੂੰ ਸੁਣ ਚੰਦਾ ਪਿਆ ਰੇਟ ਦਾ ਬੜਾ ਫਰਕ ਆ। ਉਹੀ ਚੀਜ਼ ਨੂੰ ਮੈਂ ਦੇਖੋ ਮੈਂ ਇਹ ਚੀਜ਼ ਨੂੰ ਦੇਖ ਰਿਹਾ। ਲੁਧਿਆਣਾ ਜਲੰਧਰ ਬਹੁਤ ਫਰਕ ਆ ਤੇ ਇੱਥੇ ਆਪਣੇ ਮਤਲਬ ਜੇ ਕੋਈ ਚੀਜ਼ ਮਿਲਦੀ ਆ ਉਹ ਜ਼ਿਆਦਾ ਰੇਟ ਤੇ ਮਿਲਦੀ ਪਈ ਆ। ਤੇ ਲੁਧਿਆਣੇ ਸਸਤੀ ਮਿਲਦੀ। ਇਹਦੇ ਬਾਰੇ ਕੀ ਉਪਰਾਲੇ ਕੀਤੇ ਜਾ ਰਹੇ ਆਪਣੇ? ਜਲਦੀ ਹੀ ਹਾਲਤੀਆਂ ਨਾਲ ਸਬਜ਼ੀ ਮਾਰਕੀਟ ਵਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਮੀਟਿੰਗ ਕੀਤੀ ਜਾਵੇਗੀ ਕਿ ਇਹ ਚੀਜ਼ਾਂ ਦਾ ਕਿਉਂ ਫਰਕ ਆ ਰਿਹਾ। ਇਸੇ ਚੀਜ਼ ਨੂੰ ਜਿਹੜੀ ਚੀਜ਼ ਹੁਣ ਦੇਖੋ ਆਪਾਂ ਅੱਜ ਉਧਰੋਂ ਬਾਹਰੋਂ ਮੰਗਾ ਰਹੇ ਆ ਸਿਰਫ ਕਿਹੜੀ ਗੱਲ ਆ। ਤੋ ਇਹ ਇੱਕ ਸਿਰਫ ਫੀਸ ਦੀ ਖਾਤਰ ਅਸੀਂ ਬਾਹਰੋਂ ਚੀਜ਼ ਮੰਗਾ ਰਹੇ ਆ ਤੇ ਜਿਹੜੇ ਬੰਦੇ ਬਾਹਰੋਂ ਸਮਾਨ ਲੈ ਕੇ ਆਏ ਤੇ ਇਹਨਾਂ ਨੂੰ ਉੱਥੋਂ ਵੀ ਫੀਸ ਦੇ ਕੇ ਆਏ ਆ ਜੀ ਇਹ ਸ਼ਾਇਦ ਇਦਾਂ ਤਾਂ ਨਹੀਂ ਹੋ ਸਕਦਾ ਕਿਉਂਕਿ ਜਿਹੜੀ ਵੀ ਮੰਡੀ ਚ ਆਪਾਂ ਮਾਰਦੇ ਹਾਂ ਫਿਰ ਇੱਥੇ ਆ ਕੇ ਤੁਸੀਂ ਜੁਰਮਾਨਾ ਲਾਤਾਈਏ ਉਹਨਾਂ ਨੂੰ ਉਸੇ ਗੱਲ ਦੇ ਨਹੀਂ ਜੁਰਮਾਨਾ ਨਹੀਂ ਅਸੀਂ ਸਿਰਫ ਵਾਰਨਿੰਗ ਦੇ ਤੌਰ ਤੇ ਆਜ ਤਾਂ ਛੱਡਿਆ ਹੈ ਜੀ ਬਾਅਦ ਤੋਂ ਜਿਹੜੀ ਵੀ ਚੀਜ਼ ਜਿੱਦਾਂ ਵੀ ਕੋਈ ਮਸਲਾ ਆਊਗਾ ਉਹਦੇ ਤੋਂ ਜ਼ਰੂਰ ਅਸੀਂ ਵਸੂਲੇ ਨੀ ਅੱਜ ਤੁਸੀਂ ਕੋਈ ਜੁਰਮਾਨਾ ਲਾਣਾ ਕੁਝ ਨਹੀਂ ਨਹੀਂ ਫਿਲਹਾਲ ਤਾਂ ਅਸੀਂ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ